ਫਤਿਹਜੰਗ, ਜੋ ਕਿ ਛੋਟੀ ਜਿਹੀ ਉਮਰ ਦੇ ਵਿੱਚ ਅਲਵਿਦਾ ਆਖ ਗਿਆ, ਉਹਨਾਂ ਦੇ ਪਿਤਾ ਉਹਨੂੰ ਆਪਣਾ ਤੀਜਾ ਪੁੱਤ ਮੰਨਦੇ ਸੀ। ਕਿੰਨੀ ਉਮਰ ਸੀ, ਕਦੋਂ ਇਹਨਾਂ ਦਾ ਜਨਮ ਹੋਇਆ ਸੀ?
ਹਾਲੇ ਤਾਂ ਇਹਦੀ ਉਮਰ ਬਣਨੀ ਸੀ, ਗੱਲ ਤਾਂ ਇਹਨੇ ਤਾਂ ਬਣਨਾ ਸੀਗਾ, ਇਹਨੇ ਤਾਂ ਨਿਮਾਣਾ ਦਾ ਪੂਰਾ ਦੁਨੀਆ ਤੇ ਆਪਦੀ ਪਹਿਚਾਣ ਦੱਸਣੀ ਸੀਗੀ। ਹਾਲੇ ਆਰੰਭਤਾ ਹੀ ਸੀ, ਆਰੰਭਤਾ 'ਚ ਹੀ ਹਲਚਲ ਇੰਨੀ ਹੋਣ ਲੱਗ ਗਈ ਸੀਗੀ। ਹਾਲੇ ਤਾਂ ਸਟਾਰਟਿੰਗ ਸੀਗੀ, ਹਾਲੇ ਤਾਂ ਮੈਦਾਨ 'ਚ ਕੁੱਦਿਆ ਸੀਗਾ। ਫਤਿਹ ਨੇ ਪਾਉਂਦੇ ਨੇ ਸਾਰੇ ਪਾਸੇ, ਫਤਿਹ ਪਾਉਂਦੇ ਨਹੀਂ ਜਾਣਾ ਸੀ। ਇਹ ਜਾਨਵਰ ਨਹੀਂ ਹੈਗਾ, ਸਾਡੇ ਗੁਰੂ ਪਾਤਸ਼ਾਹੀ, ਛੇਵੇਂ ਪਾਤਸ਼ਾਹੀ ਤੋਂ ਬਖਸ਼ਿਸ਼ ਹੁੰਦੀ ਆਈ ਹੈ ਕੌਮ ਨੂੰ, ਠੀਕ ਹੈ ਨਾ? ਇਹ ਤੇ ਸਾਨੂੰ ਤਾਂ ਗੁਰੂ ਮਹਾਰਾਜ ਨੇ ਉਸ ਟਾਈਮ ਵੀ ਜੰਗਾਂ ਜਿੱਤੀਆਂ, ਇਹਨਾਂ ਦੇ ਨਾਲ ਹੀ ਜਿੱਤੀਆਂ, ਇਹਨਾਂ ਨੂੰ ਭਾਈਜਾਨ ਦਾ ਦਰਜਾ ਦਿੱਤਾ ਗਿਆ। ਕਹਿੰਦਾ ਮੈਨੂੰ ਪਤਾ ਨਹੀਂ, ਮੈਂ ਕਿਹਾ ਵੀ ਆਪਾਂ ਚਲੋ ਉੱਥੇ ਪਹੁੰਚਦੇ ਹਾਂ। ਜਦੋਂ ਇਹਨਾਂ ਦੀ ਹਾਲਤ ਮਤਲਬ ਇੰਨੀ ਕੁ ਬਿਰਲਾਪ ਕਰ ਰਹੇ ਸੀਗੇ ਵੀ ਇੰਨਾ ਕੁ ਦੁਖਦਾਈ ਵੀ ਮੈਂ ਕਹਿੰਦਾ ਵੀ ਕਿਤੇ ਕੋਈ ਯੰਗ ਕਿਤੇ ਡੈਥ ਹੋਈ ਹੋਵੇ ਨਾ, ਉਸ ਘਰ ਚੋਂ ਵੀ ਬਿਰਲਾਪ ਦੀ ਉਨੀ ਆਵਾਜ਼ ਨਹੀਂ ਆਉਂਦੀ ਸੀ ਜਿੰਨਾ ਦੀ ਇਹਨਾਂ ਦੇ ਡੈਥ ਤੋਂ ਬਾਅਦ ਇੰਨਾ ਬਿਰਲਾਪ ਕਰਦੇ ਸੀ।
ਕੀ ਹੋਇਆ ਕੀ ਸੀ ਜਿਹੜਾ ਇੱਕਦਮ?
ਕੁਝ ਨਹੀਂ ਹੋਇਆ, ਉਹ ਤਾਂ ਐਮਰਜੈਂਸੀ ਬਸ, ਜਿਵੇਂ ਮਹਾਰਾਜ ਨੇ ਘੱਲਿਆ, ਜਿਵੇਂ ਆਇਆ ਉਵੇਂ ਚਲੇ ਗਿਆ। ਮੰਗ ਕੇ ਲਿਆ ਇੱਥੋਂ, ਮੰਗ ਕੇ ਲਿਆ। ਰੋਜ਼ ਅਰਦਾਸ ਕਰਦਾ ਸੀਗਾ, ਕਦੇ ਨਹੀਂ ਸੀ ਆਪਦੀ ਤੰਦਰੁਸਤੀ ਵੀ ਨਹੀਂ ਮੰਗੀ, ਕੋਈ ਪਰਿਵਾਰ ਦੀ ਤੰਦਰੁਸਤੀ ਨਹੀਂ ਮੰਗੀ। ਇੱਕੋ ਕਹਿਣਾ ਕਿ ਮਹਾਰਾਜ ਸੱਚੇ ਪਾਤਸ਼ਾਹ ਨੀਲਾ ਉਹ ਦੇ ਦੇ ਜਿਹੜੀ ਦੁਨੀਆ ਯਾਦ ਕਰੇ।
ਕਹਿੰਦੇ ਨੇ ਇਨਸਾਨ ਦੇ ਨਾਲੋਂ ਜ਼ਿਆਦਾ ਵਫਾਦਾਰ ਹੁੰਦੇ ਨੇ ਜਾਨਵਰ। ਇਨਸਾਨ ਤਾਂ ਕਿਸੇ ਲਾਲਚ ਦੇ ਵਿੱਚ ਆ ਕੇ ਆਪਣੀ ਵਫਾਦਾਰੀ ਛੱਡ ਦਿੰਦੇ ਨੇ, ਪਰ ਜਾਨਵਰ ਇੱਕ ਅਜਿਹੇ ਹੁੰਦੇ ਨੇ ਕਿ ਜੋ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਸਥਿਤੀ ਆ ਜਾਵੇ, ਪਰ ਲਾਲਚ ਜਿਹੜਾ ਉਹਨਾਂ ਦੇ ਵਿੱਚ ਕਦੀ ਨਹੀਂ ਆਉਂਦਾ, ਉਹ ਆਪਣੀ ਵਫਾਦਾਰੀ ਨਹੀਂ ਛੱਡਦੇ। ਤਾਂ ਇੱਕ ਘੋੜਾ ਜਿਸ ਨੂੰ ਆਪਣੇ ਪੁੱਤ ਕਹਿੰਦੇ ਸੀ ਚਰਨਜੀਤ ਸਿੰਘ, ਖਾਸੀ ਕਲਾਂ ਦੇ ਵਿੱਚ ਰਹਿਣ ਵਾਲੇ ਉਹ ਘੋੜੇ ਦੀ ਮੌਤ ਹੋ ਗਈ ਤੇ ਆਪਣੇ ਤੀਜਾ ਪੁੱਤ ਦੱਸਦੇ ਸੀ। ਅੱਜ ਉਹਨਾਂ ਦੀ ਆਤਮਿਕ ਸ਼ਾਂਤੀ ਲਈ ਅੰਤਿਮ ਅਰਦਾਸ ਰੱਖੀ ਹੈ। ਸਾਡੇ ਨਾਲ ਪੰਚਾਇਤ ਮੈਂਬਰ ਮੌਜੂਦ ਨੇ। ਸਰ, ਫਤਿਹਜੰਗ ਜੋ ਕਿ ਛੋਟੀ ਜਿਹੀ ਉਮਰ ਦੇ ਵਿੱਚ ਅਲਵਿਦਾ ਆਖ ਗਿਆ, ਉਹਨਾਂ ਦੇ ਪਿਤਾ ਉਹਨੂੰ ਆਪਣਾ ਤੀਜਾ ਪੁੱਤ ਮੰਨਦੇ ਸੀ। ਕਿੰਨੀ ਉਮਰ ਸੀ, ਕਦੋਂ ਇਹਨਾਂ ਦਾ ਜਨਮ ਹੋਇਆ ਸੀ?
ਇਹਦੀ ਲਗਭਗ ਉਮਰ 2.5 ਸਾਲ ਸੀਗੀ ਜੀ।
ਜੀ।
ਦੋ ਦੰਦ ਚੱਕੇ ਸੀਗੇ, ਹਲੇ ਦੂਜਾ ਦੰਦ ਨਹੀਂ। ਤੇ ਹਾਲੇ ਤਾਂ ਇਹਦੀ ਉਮਰ ਬਣਨੀ ਸੀ, ਗੱਲ ਤਾਂ ਇਹਨੇ ਤਾਂ ਬਣਨਾ ਸੀਗਾ, ਇਹਨੇ ਤਾਂ ਨਿਮਾਣਾ ਦਾ ਪੂਰਾ ਦੁਨੀਆ ਤੇ ਆਪਦੀ ਪਹਿਚਾਣ ਦੱਸਣੀ ਸੀਗੀ।
ਜੀ।
ਹਾਲੇ ਆਰੰਭਤਾ ਹੀ ਸੀ, ਆਰੰਭਤਾ 'ਚ ਹੀ ਹਲਚਲ ਇੰਨੀ ਹੋਣ ਲੱਗ ਗਈ ਸੀਗੀ। ਹਾਲੇ ਤਾਂ ਸਟਾਰਟਿੰਗ ਸੀਗੀ, ਹਾਲੇ ਤਾਂ ਮੈਦਾਨ 'ਚ ਕੁੱਦਿਆ ਸੀਗਾ। ਫਤਿਹ ਨੇ ਪਾਉਂਦੇ ਨੇ ਸਾਰੇ ਪਾਸੇ, ਫਤਿਹ ਪਾਉਂਦੇ ਨਹੀਂ ਜਾਣਾ ਸੀਗਾ।
ਜੀ।
ਠੀਕ ਹੈ ਨਾ, ਇਹ ਗੱਲਬਾਤ ਆ। ਤੇ ਇਹਨਾਂ ਦਾ ਵਾਕਈ ਚਰਨਜੀਤ ਸਿੰਘ ਗਰੇਵਾਲ ਇਹ ਬਹੁਤ ਪਿਆਰ ਕਰਦੇ ਨੇ ਜਾਨਵਰਾਂ ਨੂੰ। ਜਿੰਨੀ ਇਹ ਮਿਹਨਤ ਮੁਸ਼ੱਕਤ ਕਰਦੇ ਨੇ, ਆਪਾਂ ਆਪਦੇ ਘਰ ਦੇ ਵਿੱਚ ਆਪਣਾ ਆਪਣੇ ਬੱਚਿਆਂ ਦੀ ਨਹੀਂ ਕਰ ਸਕਦੇ ਜਿੰਨੀ ਇਹ ਪਰਵਰਿਸ਼ ਜਿਹੜੇ ਤਰੀਕੇ ਨਾਲ ਕਰਦੇ ਨੇ ਇਹ।
ਤੇ ਅੱਜ ਅੰਤਿਮ ਅਰਦਾਸ ਰੱਖੀ ਗਈ ਹੈ। ਕਿਸੇ ਨੇ ਅੱਜ ਤੱਕ ਮੈਨੂੰ ਨਹੀਂ ਲੱਗਦਾ ਕਿ ਕਿਸੇ ਨੇ ਆਪਣੇ ਜਾਨਵਰ ਦੇ ਲਈ ਇੰਨਾ ਪਿਆਰ ਦਿਖਾਇਆ ਹੋਵੇ, ਅੰਤਿਮ ਅਰਦਾਸ ਉਹਦੀ ਆਤਮਿਕ ਸ਼ਾਂਤੀ ਲਈ ਰੱਖੀ ਹੋਵੇ। ਤਾਂ ਇਹ ਸੋਚ ਇਸ ਨੂੰ ਕਿਵੇਂ ਦੇਖਦੇ ਹੋ?
ਮੈਂ ਪਹਿਲੀ ਗੱਲ ਤਾਂ ਜੀ ਤੁਸੀਂ ਸ਼ਬਦ ਇੱਕ ਇਸਤੇਮਾਲ ਕਰ ਰਹੇ ਹੋ ਜਾਨਵਰ, ਇਹ ਜਾਨਵਰ ਨਹੀਂ ਹੈਗਾ, ਸਾਡੇ ਗੁਰੂ ਪਾਤਸ਼ਾਹੀ, ਛੇਵੇਂ ਪਾਤਸ਼ਾਹੀ ਤੋਂ ਬਖਸ਼ਿਸ਼ ਹੁੰਦੀ ਆਈ ਹੈ ਕੌਮ ਨੂੰ, ਠੀਕ ਹੈ ਨਾ? ਇਹ ਤੇ ਸਾਨੂੰ ਤਾਂ ਗੁਰੂ ਮਹਾਰਾਜ ਨੇ ਉਸ ਟਾਈਮ ਵੀ ਜੰਗਾਂ ਜਿੱਤੀਆਂ, ਇਹਨਾਂ ਦੇ ਨਾਲ ਹੀ ਜਿੱਤੀਆਂ। ਇਹਨਾਂ ਨੂੰ ਭਾਈਜਾਨ ਦਾ ਦਰਜਾ ਦਿੱਤਾ ਗਿਆ, ਠੀਕ ਹੈ ਨਾ? ਇਹ ਦਰਵੇਸ਼ ਨੇ ਤੇ ਅਸੀਂ ਇਹਨਾਂ ਨੂੰ ਜਾਨਵਰ ਤਾਂ ਕਹਿੰਦੇ, ਜਾਨਵਰ ਤਾਂ ਆਪਾਂ ਆਮ ਆਮ ਹੀ ਤੁਰੇ ਫਿਰਦੇ ਨੇ ਜਾਨਵਰ, ਹਨਾ? ਤੇ ਇਹ ਗੱਲਬਾਤ ਆ। ਤੇ ਇਹ ਜਿਹੜੀ ਇਹਨਾਂ ਦੀ ਪ੍ਰਾਪਤੀ ਆ ਜਿਹੜੀ ਇਹਨਾਂ ਦੀ, ਤੇ ਤੁਸੀਂ ਲਾ ਲਓ ਵੀ ਇਲਾਕੇ ਦੇ ਵਿੱਚ ਤਾਂ ਕੱਲੇ ਕੱਲੇ ਬੱਚੇ ਨੂੰ ਪਤਾ ਲੱਗ ਗਿਆ। ਇੱਥੇ ਤੱਕ ਜਿਹੜੀ ਸਾਡੀ ਨਵੀਂ ਜਨਰੇਸ਼ਨ ਆ, ਉਹਨੂੰ ਇੰਨਾ ਕੁ ਸ਼ੌਂਕ ਹੋ ਗਿਆ, ਛੋਟੇ ਬੱਚੇ ਜੇ ਗਰਾਊਂਡ 'ਚ ਫੁੱਟਬਾਲ ਖੇਲਣ ਜਾਂਦੇ ਆ, ਉਹਨਾਂ ਨੇ ਇਹਨਾਂ ਨੂੰ ਦੇਖਣ ਜਾਣਾ। 12-13 ਦੀ ਗਿਣਤੀ ਹੈਗੀ ਸਾਰੀ ਅੰਦਰ, ਸਾਰਿਆਂ ਨੂੰ ਦੇਖਣ ਜਾਣਾ। ਮਤਲਬ ਇਹ ਹੌਲੀ ਹੌਲੀ ਉਹਨਾਂ ਦਾ ਇੰਟਰਸਟ ਵੀ ਚੇਂਜ ਹੁੰਦਾ ਜਾ ਰਿਹਾ ਵਾ। ਜਿਵੇਂ ਆਪਣੇ ਪੰਜਾਬ ਤੇ ਇੱਕ ਟੈਗ ਲੱਗ ਗਿਆ ਨਾ, ਸਮੇਂ ਸਮੇਂ ਦੇ ਮੁਤਾਬਕ ਟੈਗ ਲੱਗਦਾ, ਕੋਈ ਕਹਿੰਦਾ ਨਸ਼ੇੜੀ ਆ, ਚਿੱਟੇ ਵਾਲੇ ਨੇ, ਪਰ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਬਹੁਤ ਵੱਡੀ ਚੇਂਜ ਦੇਖੂ ਵੀ ਜਿਹੜੀ ਸਾਡੀ ਨਵੀਂ ਜਨਰੇਸ਼ਨ ਆ, ਉਹ ਚੇਂਜ ਹੁੰਦੀ ਜਾ ਰਹੀ ਆ ਆਟੋਮੈਟਿਕਲੀ।
ਜੀ, ਤੇ ਫਤਿਹਜੰਗ ਨੂੰ ਫਿਰ ਪਿਆਰ ਕਿਵੇਂ ਸ਼ੁਰੂ ਹੋਇਆ? ਘੋੜੇ ਜਿਹੜੇ ਆ, ਪਹਿਲਾਂ ਹੀ ਸ਼ੁਰੂ ਤੋਂ ਸ਼ੌਂਕ ਸੀ ਇਹਨਾਂ ਨੂੰ, ਚਰਨਜੀਤ ਸਿੰਘ ਦੇ ਪਰਿਵਾਰ ਨੂੰ, ਪਿੱਛੋਂ ਹੀ ਪਹਿਲਾਂ ਤੋਂ ਰੱਖਦੇ ਆ ਰਹੇ ਨੇ?
ਨਹੀਂ, ਇਹਨਾਂ ਨੂੰ ਪਹਿਲਾਂ ਤੋਂ ਤਾਂ ਜ਼ਿਮੀਂਦਾਰ ਪਰਿਵਾਰ, ਖੇਤੀਬਾੜੀ ਨਾਲ ਸੰਬੰਧਿਤ ਹੀ ਨੇ। ਇਹਨਾਂ ਦੇ ਬੇਟੇ ਇੱਕ ਆਸਟ੍ਰੇਲੀਆ ਵਾ, ਦੂਜਾ ਬੇਟਾ ਵੀ ਫੋਰਨ ਆ, ਵੈਲ ਸੈਟਲਡ ਨੇ ਸਾਰੇ ਉਹ ਦੋਨੇ ਬੱਚੇ, ਹਨਾ? ਤੇ ਜਿਹੜਾ ਛੋਟਾ ਬੇਟਾ, ਉਹਨੂੰ ਬਹੁਤ ਲਗਾਵ ਆ, ਬੱਚਿਆਂ ਨੂੰ ਬਹੁਤ ਇੰਟਰਸਟ ਆ। ਉਹ ਆ ਮੇਲਾ ਦੇਖੋ, ਆਸਟ੍ਰੇਲੀਆ ਤੋਂ ਸਪੈਸ਼ਲ ਟਿਕਟ ਲੈ ਕੇ ਆਇਆ, ਮੇਲਾ ਲਾਇਆ ਜਗਰਾਉਂ ਦਾ ਆ ਕੇ, ਇੰਨਾ ਸ਼ੌਂਕ ਸੀਗਾ। ਤੇ ਜਦੋਂ ਵੀ ਉਹਨੇ ਇੱਥੇ ਆ ਜਾਣਾ, ਮੇਰੇ ਖਿਆਲ ਬਾਕੀ ਫੈਮਿਲੀ ਮੈਂਬਰ ਨੂੰ ਟਾਈਮ ਉਹਨੇ ਘੱਟ ਦੇਣਾ ਤੇ ਘੋੜਿਆਂ ਦੇ ਦੁਆਲੇ, ਇਹਨਾਂ ਦੇ ਆਲੇ ਦੁਆਲੇ ਉਹਨੇ ਸੇਵਾ ਕਰਦੇ ਨੇ ਫਿਰੀ ਜਾਣਾ ਉਹਨਾਂ ਨੇ। ਬਹੁਤ ਮਤਲਬ ਇਹਨਾਂ ਨੇ ਫਿਰ ਜਦੋਂ ਇਹ ਲਾਈਨ ਚੋਂ ਆਏ, ਸ਼ੌਂਕ ਉਹਨਾਂ ਦਾ ਸੀਗਾ, ਜਦੋਂ ਇਹ ਲਾਈਨ ਚੋਂ ਆਏ ਆ, ਫਿਰ ਇਹ ਲਾਈਨ 'ਚ ਅੰਦਰ ਜਾਂਦੇ ਖੁੱਭਦੇ ਗਏ ਤੇ ਹੁਣ ਤਾਂ ਇਲਾਕੇ 'ਚ ਕੋਈ ਜਾਣ ਪਹਿਚਾਣ ਦੇ ਮੁਹਤਾਜ ਤਾਂ ਹੈ ਨਹੀਂਗੇ, ਸਾਰਾ ਇਲਾਕਾ ਜਾਣਦਾ ਵਾ, ਸਾਡੇ ਨਗਰ ਨੂੰ ਵੀ ਜਾਣਨ ਲੱਗ ਗਿਆ ਇਸ ਬੰਨੇ।
ਬੜੇ ਭਾਵੁਕ ਵੀ ਨੇ, ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤੇ ਕਹਿੰਦੇ ਮੇਰਾ ਮਨ ਭਰਿਆ ਹੋਇਆ, ਮੈਂ ਬੋਲ ਨਹੀਂ ਸਕਦਾ।
ਮੇਰੇ ਕੋਲ ਜਿਸ ਦਿਨ ਇਹਦਾ ਇਹ ਪਤਾ ਲੱਗੇ ਨਾ ਇਲਾਕੇ ਨੂੰ, ਇਹਨਾਂ ਦੀ ਖਬਰ ਪਤਾ ਲੱਗੀ ਵੀ ਫਤਿਹਜੰਗ ਇਸ ਦੁਨੀਆ ਤੇ ਨਹੀਂ ਰਿਹਾ, ਤੇ ਅਸੀਂ ਦੂਰ ਦਰਾਡਿਓਂ, ਮੈਂ ਉਸ ਟਾਈਮ ਤਕਰੀਬਨ ਡੇਹਲੋਂ ਦੇ ਨੇੜੇ ਤੇੜੇ ਸੀਗਾ ਜਦੋਂ ਮੈਨੂੰ ਪਤਾ ਲੱਗਿਆ। ਮੈਂ ਉੱਥੋਂ ਗੱਡੀ ਖਿੱਚ ਕੇ ਆਪਦੀ, ਮੈਂ ਆਪਦੇ ਬ੍ਰਦਰ ਨੂੰ ਵੀ ਫੋਨ ਕੀਤਾ, ਕਜ਼ਨ ਬ੍ਰਦਰ ਨੂੰ। ਮੈਂ ਕਿਹਾ ਵੀ ਆਹ ਗੱਲਬਾਤ ਹੋ ਗਈ। ਕਹਿੰਦਾ ਹੈ ਆਹ, ਕਹਿੰਦਾ ਮੈਨੂੰ ਪਤਾ ਨਹੀਂ। ਮੈਂ ਕਿਹਾ ਵੀ ਆਪਾਂ ਚਲੋ ਉੱਥੇ ਪਹੁੰਚਦੇ ਹਾਂ। ਜਦੋਂ ਇਹਨਾਂ ਦੀ ਹਾਲਤ ਮਤਲਬ ਇੰਨੀ ਕੁ ਬਿਰਲਾਪ ਕਰ ਰਹੇ ਸੀਗੇ ਵੀ ਇੰਨਾ ਕੁ ਦੁਖਦਾਈ ਵੀ ਮੈਂ ਕਹਿੰਦਾ ਵੀ ਕਿਤੇ ਕੋਈ ਯੰਗ ਕਿਤੇ ਡੈਥ ਹੋਈ ਹੋਵੇ ਨਾ, ਉਸ ਘਰ ਚੋਂ ਵੀ ਬਿਰਲਾਪ ਦੀ ਓਨੀ ਆਵਾਜ਼ ਨਹੀਂ ਆਉਂਦੀ ਸੀ ਜਿੰਨਾ ਦੀ ਇਹਨਾਂ ਦੇ ਡੈਥ ਤੋਂ ਬਾਅਦ ਇੰਨਾ ਬਿਰਲਾਪ ਕਰਦੇ ਸੀਗੇ।
ਅਸੀਂ ਦੇਖਦੇ ਹਾਂ ਕਿ ਤਕਰੀਬਨ ਇੱਕ ਘੋੜੇ ਦੀ ਉਮਰ 25-30 ਸਾਲ ਤਾਂ ਹੁੰਦੀ ਹੈ, ਬਟ ਇਹ ਤਾਂ ਹਜੇ 2-3 ਸਾਲ ਦਾ ਸੀ ਤੇ ਅਜਿਹਾ ਕੀ ਹੋ ਗਿਆ ਜੋ ਇੱਕਦਮ ਇਸ ਦੁਨੀਆ ਤੋਂ ਚਲੇ ਜਾਣਾ?
ਨਹੀਂ ਪਤਾ ਲੱਗਿਆ ਨਹੀਂਗਾ, ਸ਼ੰਕੇ ਆ ਜੀ, ਵੱਖਰੇ ਵੱਖਰੇ ਸ਼ੰਕੇ ਨੇ। ਜਿਵੇਂ ਉਹਦਾ ਜਾਣਾ ਜਾਂ ਉਹਦੇ ਜੋ ਮੈਡੀਕਲ ਰਿਪੋਰਟਸ ਆਈਆਂ ਨੇ, ਉਹਦੇ ਵਿੱਚ ਜਿਹੜੇ ਚੀਜ਼ ਦਾ ਸਾਰਾ ਕੁਝ, ਉਹਦੀ ਮਸ਼ੀਨਰੀ ਦਾ ਫੇਲੀਅਰ ਹੋਣਾ ਜਾਂ ਜਿਹੜਾ ਉੱਤੇ ਕ੍ਰੈਟੀਨਾਈਨ ਬਹੁਤ ਜ਼ਿਆਦਾ ਵਧਿਆ ਹੋਇਆ ਸੀਗਾ, ਉਹ ਮਤਲਬ ਕੋਈ ਇਹ ਆਮ ਚੀਜ਼ ਨਹੀਂ ਹੈਗੀ ਵੀ ਜੋ ਸ਼ੰਕਾ ਨੇ ਸਾਨੂੰ ਵੀ ਉਹਦੇ ਨਾਲ ਕੋਈ ਸ਼ਰਾਰਤ ਹੋ ਗਈ ਆ।
ਜੀ।
ਉਹਦਾ ਜਿਹੜਾ ਉਹਦੀ ਮੌਤ ਦਾ ਕਾਰਨ ਬਣਿਆ ਨਾ, ਕੋਈ ਉਹ ਸ਼ੰਕਾ ਹੈ ਵੀ ਕੁਛ ਉਹਨੂੰ ਕਿਸੇ ਨੇ ਕੋਈ ਸ਼ਰਾਰਤ ਕੀਤੀ, ਕੋਈ ਦੇ ਦਿੱਤਾ ਗਿਆ ਉਹਨੂੰ।
ਮੈਂ ਸੁਣਿਆ ਫਤਿਹਜੰਗ ਦੇ ਜਾਣ ਤੋਂ ਬਾਅਦ ਹੀ 2 ਘੰਟਿਆਂ ਦੇ ਬਾਅਦ ਹੀ ਉਹਨਾਂ ਦੇ ਘਰ ਦੇ ਵਿੱਚ ਇੱਕ ਹੋਰ ਘੋੜਾ ਖੜਾ ਸੀ, ਉਹ ਕਿਹਨਾਂ ਨੇ ਦਿੱਤਾ?
ਬਿਲਕੁਲ, ਉਹਨਾਂ ਦੇ ਸੱਜਣ ਮਿੱਤਰ ਸੀਗੇ। ਜਦੋਂ ਦੁਨੀਆ ਪਰ ਲੱਗਾ ਬਰਲਾਪ ਘੋੜੇ ਜਿਹੜੇ ਇਸ ਪਿਆਰ ਕਰਨ ਵਾਲੇ ਨੇ, ਉਹ 2 ਘੰਟੇ ਮਗਰੋਂ, ਮੇਰੇ ਖਿਆਲ ਤੁਸੀਂ ਇਹਦੀ ਲਾਈਵ ਫੋਟੋਆਂ ਪਿਕਚਰ ਲਈ ਹੋਊਗੀ, ਵੀਡੀਓ ਸਾਹਮਣੇ ਹੀ ਖੜਾ ਤੁਹਾਡੇ ਸਾਹਮਣੇ, ਜਿਹੜਾ ਦੇ ਕੇ ਗਏ ਨੇ ਗਿਫਟ, 2 ਘੰਟੇ ਮਗਰੋਂ ਆਇਆ ਸੀਗਾ। ਤੇ ਉਸ ਦਿਨ ਦੋ ਕੁਦਰਤੀ ਦੋ ਗੱਲਾਂ ਹੋਈਆਂ ਨੇ। ਜਿਸ ਦਿਨ ਇਹ ਇਹਨਾਂ ਦੀ ਆਪਣੇ ਦਰਵੇਸ਼ ਦੀ ਅਕਾਲ ਚਲਾਣਾ ਹੁੰਦਾ ਵਾ, ਉਧਰ ਹੀ ਆਸਟ੍ਰੇਲੀਆ ਦੇ ਵਿੱਚ ਇਹਨਾਂ ਦੇ ਪੋਤੇ ਦਾ ਜਨਮ ਹੁੰਦਾ, ਇਹਨਾਂ ਦੇ ਬੇਟੇ ਦੇ ਅੱਗੇ ਵੀ ਬੇਟਾ, ਹੁਣ ਉਹਦਾ ਨਾਂ ਫਤਿਹਜੰਗ ਰੱਖਿਆ ਵਾ, ਬੇਟੇ ਦਾ ਨਾਂ, ਪੋਤੇ ਦਾ ਨਾਂ ਇਹਨਾਂ ਨੇ ਚਰਨਜੀਤ ਸਿੰਘ ਨੇ ਫਤਿਹਜੰਗ ਹੀ ਉਹਨਾਂ ਦਾ ਨਾਂ ਰੱਖਿਆ ਵਾ।
ਜੀ, ਸੋ ਕਹਿ ਲਈਏ ਕਿ ਇੱਕ ਵਾਰ ਫਿਰ ਤੋਂ ਜਿਹੜੀ ਪਰਿਵਾਰ ਦੇ ਵਿੱਚ ਹੀ ਵਾਪਸੀ ਹੋ ਗਈ।
ਹਾਂ, ਮਤਲਬ ਉਹਦੀ ਯਾਦ ਤਾਜ਼ਾ ਰੱਖਣ ਨੂੰ ਹਰ ਵੇਲੇ ਮਤਲਬ ਇੱਕ ਚੀਜ਼ ਪਤਾ ਲੱਗੂ ਵੀ ਇੱਕ ਸਾਡੇ ਘਰ ਚੋਂ ਇੱਕ ਜੀ ਗਿਆ ਹੋਇਆ ਵਾ ਤੇ ਉਹਦਾ ਨਾਂ ਫਤਿਹਜੰਗ ਸੀਗਾ, ਤੇ ਉਹ ਜਿਹੜਾ ਬੱਚਾ ਉਹ ਚੀਜ਼ ਨੂੰ ਗਾਹਾਂ ਲੈ ਕੇ ਵੀ ਜਾਏਗਾ ਤੇ ਉਹ ਚੀਜ਼ ਦੀ ਯਾਦ ਤਾਜ਼ਾ ਕਰਾਉਂਦਾ ਰਹੇਗਾ ਵੀ ਇਹ ਨਾਂ ਦਾ ਸਾਡੇ ਦਰਵੇਸ਼ ਸੀਗਾ ਸਨਾਤਨ।
ਤੇ ਨਵੇਂ ਘੋੜੇ ਦਾ ਨਾਮ ਫਿਰ ਕੀ ਰੱਖਿਆ?
ਨਵੇਂ ਘੋੜੇ ਦਾ ਨਾਂ ਫਤਿਹਵੀਰ ਰੱਖਿਆ, ਫਤਿਹਵੀਰ।
ਹਾਂਜੀ।
ਹਾਂਜੀ, ਨਵੇਂ ਘੋੜੇ ਦਾ ਤੁਹਾਡੇ ਸਾਹਮਣੇ ਤੁਸੀਂ ਵੀਡੀਓ ਲੈ ਸਕਦੇ ਹੋ ਜੀ।
ਸੋ ਕੀ ਕਹਿਣਾ ਚਾਹੋਗੇ, ਇੱਕ ਫਤਿਹਜੰਗ ਦੇ ਨਾਲ ਪਿਆਰ, ਆਪਣਾ ਪੁੱਤ ਮੰਨਣਾ, ਤੀਜਾ ਪੁੱਤ ਮੰਨਦੇ ਸੀ, ਇੰਨਾ ਪਿਆਰ ਉਹਨਾਂ ਦੇ ਨਾਲ ਕਿ ਪਰਿਵਾਰਕ ਮੈਂਬਰ ਦੀ ਤਰ੍ਹਾਂ ਜਿਹੜਾ ਉਹਨਾਂ ਨੂੰ ਰੱਖਿਆ ਹੋਇਆ ਸੀ, ਕਿਵੇਂ ਦੇਖਦੇ ਹੋ? ਇਹੋ ਜਿਹੇ ਸ਼ਖਸ ਬਹੁਤ ਥੋੜੇ ਹੁੰਦੇ ਨੇ ਇਸ ਦੁਨੀਆ ਦੇ ਵਿੱਚ।
ਨਹੀਂ, ਅਸੀਂ ਜਾਂਦੇ ਰਹਿੰਦੇ, ਸਾਰੀ ਦਿਹਾੜੀ ਖੇਡੀ ਜਾਈਦੇ ਘੋੜਿਆਂ ਨੂੰ, ਵਧੀਆ ਸਵਾਰੀ ਕਰੀ ਦੀ, ਘੋੜ ਸਵਾਰੀ ਵੀ ਕਰੀ ਦੀ ਸੀ, ਵਧੀਆ ਮਤਲਬ ਸੁਭਾਅ ਚਾਚਾ ਜੀ ਦਾ ਬਹੁਤ ਵਧੀਆ, ਫੈਮਿਲੀ ਦਾ ਵੀ ਸਾਰਾ ਵਧੀਆ। ਘੋੜੇ ਦੇ ਮਤਲਬ ਬਹੁਤ ਸਿਆਣੇ ਘੋੜੇ ਆ ਸਾਰੇ, 10-12 ਘੋੜੇ ਆ, ਬਹੁਤ ਵਧੀਆ ਸਾਰਾ।
ਇਹਨੂੰ ਫਿਰ ਦੌੜਾਂ ਦੇ ਵਿੱਚ ਵੀ ਲਿਜਾਂਦੇ ਹੁੰਦੇ ਸੀ ਫਤਿਹਜੰਗ ਨੂੰ?
ਨਹੀਂ, ਦੌੜਾਂ ਦੇ ਨਹੀਂ ਜੀ, ਮਾਡਲਿੰਗ ਲਈ ਰੱਖਿਆ ਸੀ ਵੀ ਸੋਹਣਾ ਲੱਗਦਾ, ਮਤਲਬ ਕੱਦ ਕਾਠ ਵੀ ਸੋਹਣਾ ਸੀ ਊਂ ਵੀ ਬਸ।
ਮੈਂ ਸੁਣਿਆ ਲੋਕ ਦੂਰੋਂ ਦੂਰੋਂ ਇਸ ਨੂੰ ਦੇਖਣ ਵੀ ਆਉਂਦੇ ਹੁੰਦੇ ਸੀ।
ਹਾਂਜੀ ਹਾਂਜੀ, ਫੋਨ ਬਹੁਤ ਆਉਂਦੇ ਦੇਸ਼ਾਂ ਤੋਂ, ਅਮਰੀਕਾ ਤੋਂ, ਕੈਨੇਡਾ ਤੋਂ, ਫੋਨ ਬਹੁਤ ਦੂਰੋਂ ਦੂਰੋਂ ਆਉਂਦੇ ਆ। ਕਹਿੰਦੇ ਮਿਲ ਕੇ ਜਾਵਾਂਗੇ, ਪਹਿਲਾਂ ਤੁਹਾਡੇ ਘਰੇ ਆਉਣਾ ਜਦੋਂ ਵੀ ਆਉਣਾ। ਬਹੁਤ ਪਿਆਰ ਦਿੰਦੇ ਆ ਲੋਕ ਜੀ। ਹਾਂਜੀ
ਸੋ ਇਸ ਨੂੰ ਕਿਵੇਂ ਦੇਖਦੇ ਹੋ ਜਿਹੜਾ ਇਹਨਾਂ ਨੇ ਅੰਤਿਮ ਅਰਦਾਸ ਰੱਖੀ?
ਹਾਂਜੀ
ਕੋਈ ਵੀ ਨਹੀਂ ਰੱਖਦਾ, ਇਹ ਸ਼ਾਇਦ ਪਹਿਲਾ ਉਪਰਾਲਾ ਹੋਏਗਾ ਇਸ ਦੁਨੀਆ ਦੇ ਵਿੱਚ ਜੋ ਚਰਨਜੀਤ ਸਿੰਘ ਨੇ ਕੀਤਾ, ਇਸ ਨੂੰ ਕਿਵੇਂ ਦੇਖਦੇ ਹੋ?
ਹਾਂਜੀ ਹਾਂਜੀ। ਬਾਕੀ ਖਿੱਚ ਹੁੰਦੀ ਆ ਆਪਦੀ ਆਪਦੀ, ਜਿਵੇਂ ਪਰਿਵਾਰ ਨਾਲ ਸਾਰੀ ਦਿਹਾੜੀ ਰਹਿਣਾ ਅਸੀਂ ਘੋੜਿਆਂ ਨਾਲ, ਘਾਹ ਘੂਹ ਲੈ ਕੇ ਆਉਣਾ, ਸਾਰੀ ਦਿਹਾੜੀ ਰਹਿਣਾ ਘੋੜਿਆਂ 'ਚ, ਮਤਲਬ ਪਿਆਰ ਹੁੰਦਾ ਆਪਦਾ। ਅਲੱਗ ਨਹੀਂ ਮੰਨਿਆ ਇਹਨਾਂ ਨੂੰ ਕਦੇ ਫੈਮਿਲੀ ਤੋਂ ਕਦੇ।
ਕਦੇ ਅਜਿਹਾ ਵੀ ਦੇਖਣ ਨੂੰ ਮਿਲਿਆ ਕਿ ਫਤਿਹਜੰਗ ਜਦੋਂ ਬਿਮਾਰ ਪਿਆ ਹੋਵੇ ਤਾਂ ਚਰਨਜੀਤ ਸਿੰਘ ਦੇ ਪਰਿਵਾਰ ਨੇ ਕਦੇ ਰੋਟੀ ਨਾ ਖਾਧੀ ਹੋਵੇ, ਸਾਰਾ ਦਿਨ ਉਸ ਦੀ ਫਿਕਰ ਪਈ ਰਹੀ ਹੋਵੇ?
ਹਾਂਜੀ, ਹੁੰਦਾ ਸਾਰੀ ਦਿਹਾੜੀ ਕੋਲੇ ਹੀ ਸੌਣਾ ਇਹਦੇ, ਕਿਤੇ ਨਹੀਂ ਜਾਣਾ। ਸਾਰੀ ਦਿਹਾੜੀ ਤਿੰਨ ਚਾਰ ਵਾਰ ਚਾਚਾ ਜੀ ਉੱਠ ਕੇ ਦੇਖਦੇ ਹੁੰਦੇ ਸੀ, ਮਤਲਬ ਸਾਰੀ ਰਾਤ ਸੌਂਦੇ ਨਹੀਂ ਸੀ ਜਦੋਂ ਕੋਈ ਦਿੱਕਤ ਪਰੇਸ਼ਾਨੀ ਆਵੇ, ਕੋਲ ਰਹਿਣਾ ਇਹਦੇ, ਵਧੀਆ ਕੇਅਰ ਕਰਨੀ ਵਿਚਾਰੇ। ਪਹਿਲਾਂ ਅੱਗੇ ਸਹੀ ਹੋ ਜਾਂਦਾ ਹੁੰਦਾ, ਐਤਕੀ ਇਹੋ ਜਿਹੀ ਕੋਈ ਸਬੱਬ ਬਣਿਆ, ਨਹੀਂ ਹੋਇਆ ਜੀ।
ਤੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਪਰਿਵਾਰ ਸਾਰੇ ਚਾਚਾ ਜੀ ਆ, ਚਾਚੀ ਜੀ ਆ, ਬਾਕੀ ਸਾਰੇ ਫੋਰਨ ਬਾਹਰ।
ਜੀ, ਦੋ ਬੇਟੇ ਨੇ, ਉਹ ਦੋਨੋਂ ਬਾਹਰ।
ਹਾਂਜੀ ਹਾਂਜੀ, ਦੋ ਬੇਟੇ ਉਹ ਬਾਹਰ। ਹਾਂਜੀ ਹਾਂਜੀ।
ਬਾਕੀ ਘੋੜਿਆਂ ਨੇ ਟਾਈਮ ਸਪੈਂਡ ਕਰੀਦਾ ਵਧੀਆ ਜੀ, ਜੀ ਲੱਗਿਆ ਰਹਿੰਦਾ ਸੀ ਸਾਰਿਆਂ ਦਾ।
ਹੂੰ।
ਮੁੰਡੇ ਪਿੰਡੋਂ ਬਹੁਤ ਹੋ ਜਾਂਦੇ ਹੁੰਦੇ ਸੀ।
ਮੈਂ ਸੁਣਿਆ ਫਤਿਹਜੰਗ ਦਾ ਜਨਮ ਵੀ ਇਸੇ ਘਰ ਦੇ ਵਿੱਚ ਹੀ ਹੋਇਆ ਸੀ।
ਹਾਂਜੀ ਹਾਂਜੀ, ਨਹੀਂ, ਜਨਮ ਲੈ ਕੇ ਆਂਦਾ ਸੀ, ਅਡਾਪਟ ਕੀਤਾ ਸੀ ਬੱਚਾ ਕਿਤੋਂ। ਹਾਂਜੀ ਹਾਂਜੀ, ਉੱਥੋਂ ਲੈ ਕੇ ਆਂਦਾ ਸੀਗਾ, ਪਾਲਿਆ ਸੀ, ਪੋਸਿਆ ਸ਼ੁਰੂ ਤੋਂ ਛੋਟਾ ਹੁੰਦਾ।
ਜੀ ਜੀ। ਹੂੰ।
ਹਾਂਜੀ।
ਸੋ ਬਿਲਕੁਲ ਇੱਕ ਤਸਵੀਰ ਅਮਨ ਜੀ ਜ਼ਰੂਰ ਦਿਖਾ ਦਿਓ ਪਹਿਲਾਂ। ਫਤਿਹਜੰਗ ਦੇ ਜਾਣ ਤੋਂ ਬਾਅਦ 2 ਘੰਟਿਆਂ ਦੇ ਵਿੱਚ ਹੀ ਇਹ ਘੋੜਾ ਜਿਹੜਾ ਪਰਿਵਾਰ ਨੂੰ ਕਿਸੇ ਨੇ ਦਿੱਤਾ, ਤੇ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਿੰਦਾ ਹੈ ਜੀ।
ਬਾਈ ਜੀ, ਕਿਵੇਂ ਦੇਖਦੇ ਹੋ ਫਤਿਹਜੰਗ ਦਾ ਚਲੇ ਜਾਣਾ, ਉਸ ਤੋਂ ਬਾਅਦ ਪਰਿਵਾਰ ਦੇ ਵਿੱਚ ਦੋ ਜੀਆਂ ਦੀ ਵਾਪਸੀ ਹੋਣੀ, ਇੱਕ ਉਹਨਾਂ ਦਾ ਪੋਤਾ ਤੇ ਇੱਕ ਘੋੜਾ ਜਿਹੜਾ ਉਹਨਾਂ ਨੂੰ ਦਿੱਤਾ ਜਾਣਾ?
ਦੇਖੋ ਜੀ, ਫਤਿਹਜੰਗ ਦਾ ਤਾਂ ਬਹੁਤ ਜ਼ਿਆਦਾ ਮਾੜਾ ਹੋਇਆ। ਦੁਨੀਆ ਨੂੰ, ਦੇਸਾਂ ਵਿਦੇਸਾਂ 'ਚ ਸਭ ਨੂੰ ਦੁੱਖ ਹੋਇਆ ਜੀ। ਜਿਹਨੇ ਨਹੀਂ ਵੀ ਘੋੜੇ ਰੱਖੇ ਉਹਨੂੰ ਵੀ ਦੁੱਖ ਹੋਇਆ ਜੀ। ਬਾਕੀ ਜਦੋਂ ਘੋੜੇ ਦੇ ਆਪਣੇ ਦੇ ਸਵਾਸ ਨਿਕਲੇ ਫਤਿਹਜੰਗ ਦੇ, ਜਿਹੜਾ ਭਰਾ ਆਪਣਾ ਆਸਟ੍ਰੇਲੀਆ, ਉਹਦੇ ਕੋਲ ਬੇਟਾ ਹੋਇਆ ਜੀ ਉਸੇ ਟਾਈਮ 'ਚ, ਉਹਦਾ ਨਾਮ ਵੀ ਫਤਿਹਜੰਗ ਰੱਖਿਆ ਜੀ।
ਹੂੰ। ਤੇ ਕਹਿ ਲਈਏ ਪਰਿਵਾਰ ਦੇ ਵਿੱਚ ਇੱਕ ਵਾਰ ਫਿਰ ਤੋਂ ਜਿਹੜੀ ਫਤਿਹਜੰਗ ਨੇ ਵਾਪਸੀ ਕਰ ਲਈ।
ਬਿਲਕੁਲ ਜੀ ਬਿਲਕੁਲ। ਇਹ ਬਾਈ ਆਪਣਾ ਵਰਿੰਦਰ ਪਟਿਆਲੇ ਤੋਂ ਜੀ, ਜਿਹਨੇ ਘੋੜਾ, ਜਿਹੜਾ ਘੋੜਾ ਛੱਡ ਕੇ ਗਿਆ ਜੀ, ਦੇਖੋ ਕਿੱਡਾ ਜਿਗਰਾ, ਕਿੱਡਾ ਹੌਸਲਾ, ਕਿੱਡਾ ਉਹਨੂੰ ਮੋਹ ਪਿਆਰ ਹਨਾ ਜੀ।
ਹੂੰ।
ਵੀ ਉਸੇ ਟਾਈਮ ਜਦੋਂ ਘੋੜਾ ਦਫਨਾ ਕਰਿਆ, ਬਾਈ ਘੋੜਾ ਛੱਡ ਕੇ ਗਿਆ ਜੀ, ਕਿ ਉਹ ਐਡਾ ਦੁੱਖ ਲੱਗਿਆ ਜੀ ਬਾਈ ਨੂੰ।
ਹੂੰ।
ਬਸ ਜੀ।
ਕਹਿੰਦੇ ਵੀ ਚਰਨਜੀਤ ਸਿੰਘ ਪੁੱਤ ਮੰਨਦੇ ਸੀ ਉਹਨੂੰ, ਫਤਿਹ ਜੰਗ ਨੂੰ।
ਬਿਲਕੁਲ ਜੀ, ਤੀਜਾ ਬੇਟਾ ਸੀ ਜੀ, ਤੀਜਾ। ਬੁਰਕੀਆਂ ਦੇ ਦੇ, ਮੱਖਣੀ ਦੇ ਦੇ, ਕੋਲ ਮੰਜਾ ਡਾਹ ਕੇ ਪਾਲਿਆ ਹੋਇਆ ਘੋੜਾ ਸੀ ਜੀ ਉਹ। ਡੇਲੀ ਉਹਦੇ ਨਾਲ ਸੈਰ ਕਰਨੀ, ਤੋਰਨਾ ਫੇਰਨਾ, ਦਾਣਾ ਪਾਣੀ ਉਹਦਾ ਟਾਈਮ ਤੇ। ਤੇ ਘੋੜੇ ਚਾਣਚੱਕ ਹੀ ਘੋੜੇ ਨੂੰ ਪਤਾ ਨਹੀਂ ਜੀ, ਰੱਬ ਹੀ ਜਾਣਦਾ ਵੀ ਕੀ ਹੋਇਆ ਕੀ ਨਾ ਜੀ, ਬਸ ਚਾਣਚੱਕ ਚਾਂਸ ਹੋ ਗਿਆ ਜੀ।
ਇਸ ਘੋੜੇ ਦਾ ਨਾਮ ਵੀ ਫਤਿਹਵੀਰ ਰੱਖਿਆ, ਫਤਿਹਜੰਗ ਤੇ ਫਤਿਹਵੀਰ।
ਹਾਂ ਜੀ, ਇਹਦਾ ਨਾਮ ਪਹਿਲਾਂ ਕਰਮ ਵਾਲਾ ਜੀ, ਇਹਦਾ ਚਲੋ ਹੁਣ ਦੇਖਦੇ ਆਂ ਬਾਪੂ ਜੀ ਦੱਸਣਗੇ ਜੀ, ਫਤਿਹਜੰਗ 2A ਰੱਖਦੇ ਆ ਜੀ।
ਤੇ ਜੀ ਜੀ।
ਹਾਂ ਜੀ।
ਸੋ ਚਰਨਜੀਤ ਸਿੰਘ ਤੁਹਾਡੇ ਕੀ ਲੱਗਦੇ ਨੇ?
ਮੈਂ ਜੀ ਬਸ ਆਪਣੇ ਇਹਨਾਂ ਦੇ ਬੇਟਾ ਜੀ ਦਾ ਦੋਸਤ ਮਿੱਤਰ ਹਾਂ ਜੀ।
ਜੀ।
ਹਾਂਜੀ।
ਸੋ ਇਸ ਘੋੜੇ ਦਾ ਹੂਬਹੂ ਫਤਿਹਜੰਗ ਦੇ ਨਾਲ ਹੀ ਮਿਲਦਾ ਜੁਲਦਾ ਇਹ ਘੋੜਾ।
ਬਿਲਕੁਲ ਜੀ ਬਿਲਕੁਲ, ਮਤਲਬ ਇਹਦੀ ਖਾਨਦਾਨੀ ਵੀ, ਘੋੜਾ ਵੀ ਡਿੱਟੋ ਫਤਿਹਜੰਗ ਹੀ ਹੈ ਜੀ। ਉਮਰ ਵੀ ਸੇਮ ਹੈ ਜੀ।
ਇਹ ਵੀ 2.5 ਸਾਲ ਦਾ।
ਹਾਂ ਹਾਂ ਜੀ ਹਾਂ, ਥੋੜੀ ਬਸ ਮਹੀਨੇ 2-4 ਮਹੀਨੇ ਵੱਡਾ। ਹਾਂਜੀ।
ਮੈਂ ਸੁਣਿਆ ਵੀ ਜਿਹੜੇ ਘੋੜੇ ਹੁੰਦੇ ਨੇ ਉਹਨਾਂ ਦੀ ਕੀਮਤ ਵੀ ਕਾਫੀ ਜ਼ਿਆਦਾ ਹੁੰਦੀ ਹੈ।
ਬਿਲਕੁਲ ਜੀ ਬਿਲਕੁਲ।
ਇਹ ਗੱਲ ਵੀ ਹੈਗੀ ਆ, ਕੀਮਤ ਵੀ ਜ਼ਿਆਦਾ ਹੁੰਦੀ ਹੈ।
ਸੋ ਬਿਲਕੁਲ ਬਾਬਾ ਜੀ, ਮਨ ਬਹੁਤ ਉਦਾਸ ਹੈ ਤੁਹਾਡਾ। ਮੈਂ ਪਹਿਲਾਂ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ। ਫਤਿਹਜੰਗ ਨੂੰ ਤੁਸੀਂ ਤੀਜਾ ਪੁੱਤ ਮੰਨਦੇ ਹੋ, ਤਾਂ ਕੀ ਹੋਇਆ ਕੀ ਸੀ ਜਿਹੜਾ ਇੱਕਦਮ?
ਕੁਝ ਨਹੀਂ ਹੋਇਆ ਉਹਨੂੰ ਪੁੱਤ। ਉਹ ਤਾਂ ਐਮਰਜੈਂਸੀ ਬਸ, ਜਿਵੇਂ ਮਹਾਰਾਜ ਨੇ ਘੱਲਿਆ, ਜਿਵੇਂ ਆਇਆ ਉਵੇਂ ਚਲੇ ਗਿਆ। ਠੀਕ ਆ ਨਾ, ਜਿਵੇਂ ਆਇਆ ਰਾਜੇ ਉਵੇਂ ਚਲੇ ਗਿਆ, ਕੁਝ ਨਹੀਂ ਹੋਇਆ ਉਹਨੂੰ। ਲੋਕ ਚਾਹੇ ਪਬਲਿਕ ਕੋਈ ਕੁਝ ਕਹੀ ਵੀ, ਹੁਣ ਉਹਦਾ ਪਬਲਿਕ ਤਾਂ ਕਮੈਂਟਾਂ 'ਚ ਕਹਿ ਰਹੀ ਆ ਵੀ ਭੋਗ ਵੀ ਨਹੀਂ ਪੈਣਾ ਚਾਹੀਦਾ। ਭੋਗ ਮੇਰਾ ਬੱਚਾ ਮੈਂ ਪਾਇਆ, ਮੇਰੇ 'ਚ ਮਹਾਰਾਜ ਨੇ ਸ਼ਕਤੀ ਭਰੀ।
ਪਰ ਮੈਂ ਦੇਖ ਰਿਹਾ ਕਿ ਜਦੋਂ ਸੋਸ਼ਲ ਮੀਡੀਆ ਤੇ ਇਹ ਜਦੋਂ ਤੁਹਾਡਾ ਇਹ ਪੋਸਟਰ ਵਾਇਰਲ ਹੋਇਆ ਤਾਂ ਬੜੇ ਲੋਕ ਪ੍ਰਸ਼ੰਸਾ ਕਰ ਰਹੇ ਨੇ ਕਿ ਬਹੁਤ ਚੰਗਾ ਕੰਮ ਜਿਹੜਾ ਕੀਤਾ ਜਾ ਰਿਹਾ।
ਨਹੀਂ ਫੇਰ ਤੁਸੀਂ ਦੱਸੋ ਇਹਦੇ ਵਿੱਚ ਨਹੀਂ, ਤੁਸੀਂ ਕਮੈਂਟਾਂ ਵਾਲਿਆਂ ਨੂੰ ਪੁੱਛੋ ਵੀ ਇਹ ਕਿਉਂ ਕਰਦੇ ਹੋ। ਕੋਈ ਕਹਿੰਦਾ, ਕੋਈ ਕਹਿ ਰਿਹਾ ਕਮੈਂਟਾਂ ਦੇ ਵਿੱਚ ਸਟੀਲ ਬਾਡੀ ਟੀਕੇ ਲਾਏ ਸੀ, ਇਹ ਘਿਓ ਮੱਖਣੀ ਨਾਲ ਪਾਲਿਆ, ਆ ਵੀ ਪਾਲ ਕੇ ਦਿਖਾਉਂ। ਜੇ ਜਿੰਦ ਬਖਸ਼ਤੀ ਇੱਕ ਹੋਰ ਖੜਾ, ਉਹ ਵੀ ਪਾਲ ਕੇ ਦਿਖਾਉਂ। ਤਿੰਨ ਸਾਹ ਤਿਆਰ ਕਰਕੇ ਦਿਖਾਉਂ ਮੈਂ, ਜੇ ਮੇਰੀ ਜਿੰਦ ਸੱਚੇ ਪਾਤਸ਼ਾਹ ਨੇ ਬਖਸ਼ਤੀ ਨਾ, ਫੇਰ ਪਬਲਿਕ ਦੇ ਉਸੇ ਫਤਿਹਜੰਗ ਆ ਜਾਣਾ। ਤਿੰਨ ਘੋੜੀਆਂ ਗੱਭਣਾਂ ਘਰੇ, ਅਰਦਾਸ ਕਰੋ ਸਾਰੀ ਪਬਲਿਕ ਮਿਲ ਕੇ, ਸਾਰੀ ਪਬਲਿਕ ਇੱਕੋ ਅਰਦਾਸ ਕਰੋ ਛੇਵੇਂ ਪਾਤਸ਼ਾਹ ਦੇ ਘਰ। ਉਹ ਮੰਗ ਕੇ ਲਿਆ, ਇਹ ਵੀ ਮੰਗ ਕੇ ਲੈ ਲੈਣਾ, ਫੇਰ ਲੈ ਲੈਣਾ। ਮੈਂ ਛੱਡਦਾ ਨਹੀਂ, ਛੱਡਦਾ ਨਹੀਂ। ਮੈਂ ਗੋਡੇ ਫੜੇ ਹੋਏ ਆ, ਛੱਡਦਾ ਨਹੀਂ।
ਪਰ ਤੁਸੀਂ ਬੈਡ ਕਮੈਂਟ ਤਾਂ ਬੜੇ ਪੜ੍ਹੇ, ਅਸੀਂ ਗੁੱਡ ਕਮੈਂਟ ਵੀ ਬਹੁਤ ਪੜ੍ਹੇ ਨੇ ਲੋਕਾਂ ਨੇ ਜਿਨ੍ਹਾਂ ਨੇ ਪ੍ਰਸ਼ੰਸਾ ਕੀਤੀ, ਤੁਹਾਨੂੰ ਬਹੁਤ ਚੰਗਾ ਆਖ ਰਹੇ ਨੇ।
ਮੈਂ ਕਹਿੰਦਾ ਵੀ ਮੈਂ ਗੋਡੇ ਫੜੇ ਹੋਏ, ਮੈਂ ਛੱਡਣਾ ਹੀ ਨਹੀਂ ਜਿੰਨਾ ਚਿਰ ਮੈਨੂੰ ਮਿਲਣਾ ਨਹੀਂ। ਮੈਂ ਛੇਵੇਂ ਪਾਤਸ਼ਾਹ ਦੇ ਗੋਡੇ ਫੜੇ ਹੋਏ ਆ ਵੀ ਜਦ ਦਊਗਾ ਉਦੋਂ ਛੱਡਣਾ, ਤੈਨੂੰ ਛੱਡਣਾ ਹੀ ਨਹੀਂ। ਅੱਗੇ ਮੰਗ ਕੇ ਲਿਆ, ਹੁਣ ਫੇਰ ਲੈ ਲੈਣਾ ਮੰਗ ਕੇ। ਮੰਗ ਕੇ ਲਿਆ ਇੱਥੋਂ, ਮੰਗ ਕੇ ਲਿਆ। ਰੋਜ਼ ਅਰਦਾਸ ਕਰਦਾ ਸੀਗਾ, ਕਦੇ ਨਹੀਂ ਸੀ ਆਪਦੀ ਤੰਦਰੁਸਤੀ ਵੀ ਨਹੀਂ ਮੰਗੀ, ਕੋਈ ਪਰਿਵਾਰ ਦੀ ਤੰਦਰੁਸਤੀ ਨਹੀਂ ਮੰਗੀ। ਇੱਕੋ ਕਹਿਣਾ ਕਿ ਮਹਾਰਾਜ ਸੱਚੇ ਪਾਤਸ਼ਾਹ ਨੀਲਾ ਉਹ ਦੇ ਦੇ ਜਿਹੜੀ ਦੁਨੀਆ ਯਾਦ ਕਰੇ। ਦੁਨੀਆ ਯਾਦ ਕਰਦੀ ਆ ਅੱਜ ਉਹਨੂੰ ਫਤਿਹਜੰਗ ਨੂੰ। ਦੇਖੋ ਨਹੀਂ ਕਰਦੀ ਤਾਂ ਦੱਸੋ ਮੈਨੂੰ।
ਬਿਲਕੁਲ ਬਿਲਕੁਲ।
ਬਸ ਫਿਰ ਉਹੀ ਚੀਜ਼ਾਂ ਨੇ,
ਅੱਜ ਦੁਨੀਆ ਦੇ ਵਿੱਚ ਜਿਹੜਾ ਫਤਿਹਜੰਗ ਨੇ ਇੱਕ ਨਾਮ ਜਿਹੜਾ ਕਮਾਇਆ, ਯਾਦ ਕਰ ਰਹੀ ਹੈ ਤੇ ਨਾਲ ਹੀ ਇੱਕ ਹੋਰ ਘੋੜਾ ਫੇਰ ਤੁਹਾਡੇ ਕੋਲ ਪਹੁੰਚ ਗਿਆ।
ਦੁਨੀਆ ਯਾਦ ਕਰਦੀ ਆ। ਇੱਕੋ ਮੰਗਦਾ, ਹੁਣ ਫੇਰ ਸ਼ੁਰੂ ਕਰ ਲੈਣਾ। ਮੈਂ ਕਿਹਾ ਜੀ ਆਪੇ ਇਹ ਆ ਗਿਆ, ਮੈਂ ਫੇਰ ਮੰਗਣਾ ਸ਼ੁਰੂ ਕਰ ਲੈਣਾ, ਮੰਗ ਲੈਣਾ ਮੈਂ। ਮੈਨੂੰ ਮੰਗਣਾ ਆਉਂਦਾ, ਮੈਂ ਮੰਗ ਲੈਣਾ। ਮੰਗਣਾ ਆਉਂਦਾ ਮੈਨੂੰ ਮਹਾਰਾਜ ਤੋਂ, ਮੈਂ ਮੰਗ ਲੈਣਾ। ਛੇਵੇਂ ਪਾਤਸ਼ਾਹ, ਦਸਵੇਂ ਪਾਤਸ਼ਾਹ ਨੂੰ ਛੱਡਦਾ ਨਹੀਂ ਓਨਾ ਚਿਰ, ਗੋਡੇ ਉਹਨਾਂ ਦੇ ਨਾਲ ਹੀ ਚੁੰਬੜਿਆ ਰਹਿਣਾ ਵੀ ਮਹਾਰਾਜ ਦੇ ਦਿਓ, ਦੇ ਦਿਓ ਸੱਚੇ ਪਾਤਸ਼ਾਹ ਦੇ ਦਿਓ ਮੈਨੂੰ, ਨਾ ਤੰਗ ਕਰੋ, ਨਾ ਤੜਫਾਓ, ਲੈ ਕੇ ਛੱਡੂ, ਲਊਂਗਾ।
ਤਾਂ ਫਿਰ ਫਤਿਹਜੰਗ ਤੁਹਾਡੇ ਨਾਲ ਹੀ ਸੌਂਦਾ ਹੁੰਦਾ ਸੀ, ਨਾਲ ਹੀ ਖਾਣਾ ਪੀਣਾ ਸਭ ਕੁਝ?
ਸਾਰਾ ਕੁਛ, ਸਾਰਾ ਉਵੇਂ ਬੱਚਿਆਂ ਵਾਂਗੂ ਖੇਲਣਾ, ਬੱਚਿਆਂ ਵਾਂਗੂ ਫਿਰਨਾ ਫੇਰੇ ਨਾਲ ਉਹਨੇ। ਜੇ ਉਹਨੇ ਸ਼ਰਾਰਤ ਕਰਨੀ ਕਈ ਵਾਰੀ ਤਾਂ ਅਸੀਂ ਉਹਨੂੰ ਪਤਾ ਕੀ ਕਹਿੰਦੇ ਹੁੰਦੇ ਸੀ, ਮੈਂ ਕਹਿਣਾ ਹਟ ਜਾ ਓਏ ਹਟ ਜਾ, ਹੁਣ ਤੂੰ ਸ਼ਰਾਰਤਾਂ ਕਰ ਲੀਆਂ। ਨਹੀਂ ਹਟਦਾ ਸੀ, ਨਹੀਂ ਰੁਕਦਾ ਸੀ, ਸੋਟੀ ਥੱਲੇ ਮਾਰੀ ਜਾਣੀ। ਮਾਰਿਆ ਨਹੀਂ ਸੀ, ਜਿਵੇਂ ਬਾਬਾ ਜੀ ਨੇ ਕਿਹਾ ਬਰਗਾੜੀ ਵਾਲਿਆਂ ਨੇ, ਕਦੇ ਉਹਨੂੰ ਮਾਰਿਆ ਨਹੀਂ ਸੀ ਅਸੀਂ। ਬਾਬਾ ਜੀ ਨੇ ਕਿਹਾ ਨਾ ਬਰਗਾੜੀ ਵਾਲਿਆਂ ਨੇ ਵੀ ਛੀਟੀ ਮਾਰੀ ਘੋੜੇ ਦੇ ਦਸਵੇਂ ਪਾਤਸ਼ਾਹ ਦੇ, ਫਿਰ ਉਹਨੂੰ ਕੀ ਕਿਹਾ ਸੀ ਉਹਨਾਂ ਨੇ, ਔਂਤਰਾ ਨਾ ਉਹਦਾ ਮਗਰ ਨਾ ਕੋਈ ਮੂਹਰੇ, ਉਹਨੂੰ ਔਂਤਰੇ ਦਾ ਸ਼ਬਦ ਬੋਲਿਆ ਬਾਬਾ ਜੀ ਨੇ, ਬਰਗਾੜੀ ਵਾਲਿਆਂ ਨੇ। ਉਵੇਂ ਮੈਂ ਤੁਹਾਨੂੰ ਕਹਿਣਾ ਵੀ ਇਹ ਅਸੀਂ ਛਿਟੀ ਤੱਕ ਵੀ ਨਹੀਂ ਸੀ ਉਹਨੂੰ ਲਾਈ ਪਿਓ ਦੇ ਪੁੱਤ ਨੂੰ ਕਦੇ। ਅਸੀਂ ਉਹਨੂੰ ਪੁੱਤਾਂ ਵਾਂਗੂ ਪਾਲਿਆ। ਜੇ ਉਹਨੇ ਸ਼ਰਾਰਤਾਂ ਕਰਨੀਆਂ ਅੰਦਰ, ਛਿਟੀ ਥੱਲੇ ਖੜਕਾਈ ਜਾਣੀ, ਕਈ ਛਿਟੀਆਂ ਤੋੜੀਆਂ ਖੜਕਾ ਖੜਕਾ, ਹਟ ਜਾਣਾ, ਅੰਦਰ ਵੜ ਜਾਣਾ। ਫਿਰ ਉਹਨੇ ਦੇਖਣਾ ਵੀ ਮੈਂ ਹੁਣ ਹਟ ਗਿਆ ਸ਼ਰਾਰਤ ਕਰਨ, ਐਂ ਦੁਪੱਟਾ ਹੋਣਾ ਮੋਢੇ ਤੇ, ਬਸ ਇੱਥੇ ਆ ਕੇ ਸਿਰ ਧਰ ਲੈਣਾ। ਮੈਂ ਕਹਿਣਾ ਹੁਣ ਹਟ ਗਿਆ, ਕਰ ਲੀਆਂ ਆਪਦੀਆਂ ਆਦਤਾਂ ਪੂਰੀਆਂ, ਬਸ ਆਹ ਖੇਡਾਂ ਸੀ ਮੇਰੀਆਂ। ਮੈਨੂੰ ਖਿਲਾਉਣਾ ਦਿੱਤਾ ਸੀ ਰੱਬ ਨੇ, ਮੈਂ ਖੇਲਦਾ ਸੀ ਉਹਦੇ ਨਾਲ, ਖਿਲਾਉਣਾ ਸੀ ਮੇਰਾ ਉਹ ਬੜਾ, ਮੇਰਾ ਮਨ ਉਹਦੇ ਨਾਲ। ਮੈਨੂੰ ਜੌਬ ਦਿੱਤੀ ਆ 10ਵੇਂ ਪਾਤਸ਼ਾਹ ਤੇ 6ਵੇਂ ਪਾਤਸ਼ਾਹ ਨੇ। ਮੈਂ ਜੌਬ ਕਰਦਾ ਘੋੜਿਆਂ ਦੀ, ਕੋਈ ਮੈਨੇਜਰ ਦੀ ਜੌਬ ਕਰਦਾ, ਕੋਈ ਕਹਿੰਦਾ ਮੈਂ ਪ੍ਰਿੰਸੀਪਲ ਆ ਕੁਰਸੀ ਤੇ ਬਹਿ ਕੇ, ਕੋਈ ਕਹਿੰਦਾ ਮੈਂ ਕੁਛ ਆ। ਮੇਰੇ ਕਰਮਾਂ 'ਚ ਇਹਨਾਂ ਦੀ ਸੇਵਾ ਲਿਖੀ ਆ ਸੱਚੇ ਪਾਤਸ਼ਾਹ ਨੇ, ਮੈਂ ਸੇਵਾ ਕਰਦਾ ਕਰਦਾ ਰਹੂੰਗਾ ਜਿੰਨਾ ਚਿਰ ਜ਼ਿੰਦਗੀ ਆ।
ਪਰ ਦੁੱਖ ਬਹੁਤ ਹੋਇਆ ਹੋਣਾ, ਕਿਉਂਕਿ ਤੁਸੀਂ ਕਦੇ ਸੋਚਿਆ ਹੀ ਨਹੀਂ ਹੋਣਾ ਕਿ ਇੰਨੀ ਜਲਦੀ ਜਿਹੜਾ ਫਤਿਹਜੰਗ ਚਲੇ ਜਾਏਗਾ।
ਉਹ ਦੁੱਖ ਤਾਂ ਮਹਾਰਾਜ ਸੱਚੇ ਪਾਤਸ਼ਾਹ ਦੁੱਖ ਹੈਗਾ, ਪਰ ਜਿੰਨਾ ਚਿਰ ਸਵਾਸ ਆ ਸੇਵਾ ਕਰਦਾ ਰਹੂੰ, ਐਂ ਕਰਦਾ ਰਹੂੰ, ਜਿਵੇਂ ਲਿਖੀ ਆ ਮੇਰੇ ਕਰਮਾਂ 'ਚ ਉਵੇਂ ਚੱਲੂ। ਹਜੇ ਵੀ ਹੋਰ ਵੀ 10 ਜਾਨਵਰ ਖੜਿਆ ਕਰੇ ਦਸਵੇਂ ਪਾਤਸ਼ਾਹ ਦੀ ਕਿਰਪਾ। ਇੱਕ ਉਹ ਪਰਿਵਾਰ ਦੇ ਬੰਦੇ ਆ ਸੀ ਜਿੱਥੇ ਦਸਵੇਂ ਪਾਤਸ਼ਾਹ ਨੇ ਸਾਨੂੰ ਇਹ ਮੋਹਰਾਂ ਦਿੱਤੀਆਂ ਨੀਲਿਆਂ ਦੀਆਂ। ਜਦੋਂ ਅਸੀਂ ਘੋੜਾ ਦਫਨਾਇਆ, ਮੇਰਾ ਭਤੀਜਾ ਮੇਰੇ ਕੋਲ ਖੜਾ, ਇਹ ਵੀ ਲੈਫ ਬਣਾਉਂਦਾ, ਇਹਨੂੰ ਐਂ ਪੁੱਛੋ ਵੀ ਧਰਤੀ ਤੇ ਅਸਮਾਨ ਗੂੰਜਿਆ ਉਸ ਟਾਈਮ। ਸਾਡੇ ਘੋੜਿਆਂ ਨੇ ਉਹ ਆਵਾਜ਼ ਕੱਢੀ ਅੰਦਰੋਂ, ਜਦ ਬੋਲੇ ਸੋ ਨਿਹਾਲ ਦਾ ਜੈਕਾਰਾ ਛੱਡਿਆ ਸਾਰੇ ਘੋੜਿਆਂ ਨੇ। ਆ ਭਤੀਜਾ ਉਸ ਗੱਲ ਦਾ ਗਵਾਹ, ਸਾਡਾ ਨਗਰ ਗਵਾਹ ਉਸ ਗੱਲ ਦਾ, ਸਾਡਾ ਬਾਈ ਕਰਮਜੀਤ ਸਰਪੰਚ ਉਹ ਵੀ ਸਾਡੇ ਕੋਲ ਖੜਾ ਸੀ ਉਸ ਟਾਈਮ। ਸਾਰਾ ਨਗਰ ਸਾਡੇ ਕੋਲ ਸੀ, ਕੋਈ ਵੀ ਸਾਡੇ ਨਗਰ ਦਾ ਜੀ ਘਰੇ ਨਹੀਂ ਸੀ ਉਸ ਟਾਈਮ। ਪਰ ਮੈਨੂੰ ਕੁਝ ਨਹੀਂ ਪਤਾ, ਮੈਂ ਜਦੋਂ ਉਹਦੀ ਮਾਂ ਲਿਆ ਮੈਨੂੰ ਉਹ ਵੀ ਨਹੀਂ ਪਤਾ ਕਦੋਂ ਮੈਨੂੰ ਮਹਾਰਾਜ ਨੇ ਹੁਕਮ ਕਰਿਆ ਵੀ ਇਹਨੂੰ ਮਾਂ ਨੂੰ ਦਿਖਾ ਦੇ। ਤੇ ਇਹਨਾਂ ਨੂੰ ਪਤਾ ਹੀ, ਕਹਿੰਦੇ ਚਾਚਾ ਤੂੰ ਘੋੜੀ ਲੈ ਕੇ ਆਇਆ ਸੀ, ਉਹਦੀ ਮਾਂ ਲੈ ਕੇ ਆਇਆ ਤੂੰ। ਮੈਂ ਕਿਹਾ ਪੁੱਤ ਮੈਨੂੰ ਨਹੀਂ ਪਤਾ, ਪਤਾ ਨਹੀਂ ਕੀ ਕਰਿਸ਼ਮਾ ਮਹਾਰਾਜ ਨੇ ਕਰਿਆ, ਉਹ ਦਾਤਾ ਸਾਹਿਬ ਨੂੰ ਪਤਾ। ਔਰ ਘੋੜੀ ਦੇ ਅੱਥਰੂ ਵਗਦੇ ਇਹ ਬੰਦਿਆਂ ਨੇ ਵੇਖਿਆ, ਕਹਿ ਦੇਣ ਗਵਾਹ ਨੇ ਇਸ ਗੱਲ ਦੇ, ਅੱਥਰੂ ਵਗਣ ਘੋੜੀ ਦੇ। ਜਦੋਂ ਮੈਂ ਕਿਹਾ ਪੁੱਤ ਕਰ ਲਾ ਦਰਸ਼ਨ ਨੀਲੇ ਦੇ, ਕਰ ਲਾ, ਚੱਲਿਆ ਤੇਰਾ ਪੁੱਤ। ਇਹਨਾਂ ਨੇ ਦੇਖਿਆ ਵੀ ਘੋੜੀ ਦੇ ਬਰਾਗ ਹੁੰਦਾ ਸੀ ਅੱਖਾਂ 'ਚੋਂ।
ਤਾਂ ਫਤਿਹਜੰਗ ਦੀ ਮਾਂ ਵੀ ਨਾਲ ਹੀ ਰਹਿੰਦੀ ਸੀ?
ਨਾਲ ਹੀ ਆਪਣੇ ਕੋਲ ਹੀ ਆ, ਹੁਣ ਵੀ ਕੋਲ ਹੀ ਆ, ਕੋਲ ਹੀ ਰਹੂ।
ਹੁਣ ਵੀ
ਹਾਂ, ਉਹਦੀ ਭੈਣ ਵੀ ਕੋਲ ਹੀ ਆ। ਬੜੇ ਜਾਨਵਰਾਂ ਮੱਝੂ ਕੀ ਲੈਣ ਦੇ ਬਾਬੇ ਜੋਰੇ ਨੇ ਸਾਨੂੰ ਦਾਤ ਬਖਸ਼ੀ ਆ ਸੱਚੇ ਪਾਤਸ਼ਾਹ ਨੇ, ਉਹਨਾਂ ਦੀਆਂ ਦਿੱਤੀਆਂ ਖਾਂਦੇ ਛੇਵੇਂ ਪਾਤਸ਼ਾਹ ਨੇ, 10ਵੇਂ ਪਾਤਸ਼ਾਹ ਨੇ, ਮੋਹਰਾਂ ਨੇ। ਚਲੋ
ਸੋ ਬਿਲਕੁਲ ਫਤਿਹਜੰਗ ਉਹ ਘੋੜਾ ਜਿਸ ਨੂੰ ਚਰਨਜੀਤ ਸਿੰਘ ਨੇ ਖਾਸੀ ਕਲਾਂ ਦੇ ਵਿੱਚ ਆਪਣੇ ਪੁੱਤ ਵਾਂਗ ਸਮਝਿਆ, ਤੀਜਾ ਪੁੱਤ ਕਹਿੰਦੇ ਨੇ ਉਹਨੂੰ, ਪਰ ਉਹ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ।
ਕਿੱਥੇ ਬਠਿੰਡਾ ਕਿਹੜਾ ਪਿੰਡ ਆ? 3.5 4 ਘੰਟੇ
ਤਾਂ ਉਹਦੀ ਆਤਮਿਕ ਸ਼ਾਂਤੀ ਦੇ ਲਈ ਜਿਹੜਾ ਹੈ ਚਰਨਜੀਤ ਸਿੰਘ ਨੇ ਗੁਰਦੁਆਰਾ ਸਾਹਿਬ ਦੇ ਵਿੱਚ, ਪਿੰਡ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਅੰਤਿਮ ਅਰਦਾਸ ਰੱਖੀ, ਜਿੱਥੇ ਦੂਰੋਂ ਦੂਰੋਂ ਦੀ ਲੋਕ ਜਿਹੜੇ ਨੇ ਉਸ ਨੂੰ ਅੰਤਿਮ ਅਰਦਾਸ ਦੇ ਵਿੱਚ ਸ਼ਰਧਾਂਜਲੀ ਦੇਣ ਦੇ ਲਈ ਪਹੁੰਚੇ। ਤਾਂ ਚਰਨਜੀਤ ਸਿੰਘ ਨੂੰ ਜਿੱਥੇ ਇੱਕ ਘਾਟਾ ਪਿਆ, ਫਤਿਹਜੰਗ ਦੇ ਜਾਣ ਤੋਂ ਬਾਅਦ 2 ਘੰਟੇ ਬਾਅਦ ਹੀ ਇੱਕ ਸ਼ਖਸ ਜਿਸ ਤੋਂ ਉਹਨਾਂ ਦਾ ਦੁੱਖ ਨਹੀਂ ਦੇਖਿਆ ਗਿਆ, ਉਹ ਇੱਕ ਘੋੜਾ ਜਿਹੜਾ ਉਹਨਾਂ ਨੂੰ ਦੇ ਕੇ ਗਿਆ ਤੇ ਬੇਟਾ ਜਿਹੜਾ ਉਹਨਾਂ ਦਾ, ਦੋਨੋਂ ਬੇਟੇ ਬਾਹਰ ਰਹਿੰਦੇ ਨੇ, ਵਿਦੇਸ਼ ਦੇ ਵਿੱਚ ਰਹਿੰਦੇ ਨੇ ਤੇ ਉਸੇ ਸਮੇਂ ਪਰਿਵਾਰ ਦੇ ਵਿੱਚ ਪੋਤਾ ਹੋਇਆ, ਪੋਤੇ ਨੇ ਜਨਮ ਲਿਆ ਤੇ ਚਰਨਜੀਤ ਸਿੰਘ ਦਾ ਕਹਿਣਾ ਹੈ ਕਿ ਮਹਾਰਾਜ ਤੋਂ ਮੰਗ ਮੰਗ ਕੇ ਲਿਆ ਤੇ ਹੁਣ ਫੇਰ ਜਿਹੜਾ ਹੈ ਘਿਓ ਮੱਖਣਾ ਦੇ ਨਾਲ ਪਾਲ ਕੇ ਇਸ ਨੂੰ ਫਿਰ ਤੰਦਰੁਸਤ ਕਰੂੰਗਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਲੋਕਾਂ ਨੂੰ ਵੀ ਪਤਾ ਲੱਗ ਸਕੇ ਜੋ ਚਰਨਜੀਤ ਸਿੰਘ ਨੇ ਦੁਨੀਆ ਦੇ ਲਈ ਕੀਤਾ ਹੈ ਉਹ ਕਿਸੇ ਚੀਜ਼ ਤੋਂ ਘੱਟ ਨਹੀਂ ਹੈ। ਵੀਡੀਓ ਜਰਨਲਿਸਟ ਅਮਨਦੀਪ ਸਿੰਘ ਦੇ ਨਾਲ ਦੀਪਕ ਕਤਿਆਲ, ਡੇਲੀ ਪੋਸਟ ਪੰਜਾਬੀ।